ਮਨਜੋਗ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਨੇ ਯੋਧ ਨਸ਼ਿਆਂ ਵਿਰੁੱਧ ਤੇ ਜੰਗੀ ਪੱਧਰ ਤੇ ਲੜਾਈ ਜਾਰੀ ਹੈ ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਫੜ ਕੇ ਸਪਲਾਈ ਲਾਈਨ ਤੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹਦੇ ਨਾਲ ਨਾਲ ਜਿਹੜੇ ਵੀ ਕਿਸੇ ਨਸ਼ਾ ਤਸਕਰ ਨੇ ਨਸ਼ੇ ਦੇ ਗੋਰਛਣ ਦੇ ਨਾਲ ਕਾਲੀ ਕਮਾਈ ਨਾਲ ਕੋਈ ਵੀ ਨਾਜਾਇਜ਼ ਸਾਰੀ ਕੀਤੀ ਆ ਦੇ ਉਹਦਾ ਡਿਮੋਲੀਸ਼ਨ ਵੀ ਜਿਹੜਾ ਸਬੰਧਤ ਏਜੰਸੀ ਵੱਲੋਂ ਕੀਤਾ ਜਾਂਦਾ ਹੈ ਅੱਜ ਪਿੰਡ ਸ਼ੇਰਮਾਜਰਾ 'ਚ ਪੰਚਾਇਤੀ ਜ਼ਮੀਨ ਦੇ ਉੱਪਰ ਬਣਾਏ ਗਏ ਇਸ ਰਹਿਸ਼ੀ ਮਕਾਨ ਨੂੰ ਜਿਹੜਾ ਕਿ ਸਮਗਲਰ ਜੀ ਦਾ ਨਾਂ ਹੈਗਾ ਰਜਿੰਦਰ ਸਿੰਘ ਔਰ ਫਰੀਠਾ ਇਹ ਸ਼ੇਰਮਾਜਰੇ ਪਿੰਡ ਦਾ ਇੱਕ ਬਦਨਾਮ ਸਮਗਲਰ ਆ ਇਹਦੇ ਉੱਪਰ 6 ਤੋਂ ਜ਼ਿਆਦਾ ਮੁਕਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਘਰੇ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਜਿਹੜਾ ਪੀਲਾ ਪੰਜਾ ਆ ਉਹਦੀ ਕਾਰਵਾਈ ਚੱਲੂ ਆ ਤੇ ਇਸ ਕਾਰਵਾਈ ਨਾਲ ਨਸ਼ਾ ਤਸਕਰਾਂ ਦੇ ਮਨ 'ਚ ਇੱਕ ਬਹੁਤ ਡਰ ਦਾ ਭੈਦਾ ਜਿਹੜਾ ਸੰਦੇਸ਼ ਜਾਂਦਾ ਆ ਤੇ ਇਹ ਮੈਸੇਜ ਵੀ ਕਲੀਅਰ ਹੁੰਦਾ ਆ ਕਿ ਇੱਥੇ ਨਸ਼ਾ ਵੇਚਣਾ ਛੱਡ ਦੋ ਜਾਂ ਪੰਜਾਬ ਛੱਡ ਦੋ ਤੇ ਮਾਨਜੋਗ ਸੀਐਮ ਸਾਹਿਬ ਤੇ ਮਾਨਜੋਗ ਬੀਜੀਪੀ ਸਾਹਿਬ ਤੇ ਬਿਲਕੁਲ ਕਲੀਅਰ ਡਾਇਰੈਕਸ਼ਨ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਹ ਕਾਰਵਾਈ ਲਗਾਤਾਰ ਜਾਰੀ ਰਹੂਗੀ ਪਰ ਉਸ ਤੋਂ ਇਲਾਵਾ ਜਿਹੜੇ ਕਿ ਨਸ਼ੇ ਦੇ ਕੋਡ 'ਚ ਪਏ ਹੋਏ ਆ ਜਿਹੜੇ ਕੀ ਨਸ਼ਾ ਖਾਂਦੇ ਆ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾ ਕੇ ਤੇ ਉਹਨਾਂ ਦਾ ਟ੍ਰੀਟਮੈਂਟ ਵੀ ਕਰਵਾਵਾਂਗੇ ਉਹਨਾਂ ਨੂੰ ਸympathy ਦੀ ਨਜ਼ਰ ਨਾਲ ਦੇਖਾਂਗੇ ਤਾਂ ਜੋ ਉਹ ਮੁਕਤ ਰਾਜ ਦੇ ਦੁਆਰੇ ਸ਼ਾਮਿਲ ਹੋ ਸਕਣ